ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ।
ਹਟਾ ਦੇ।
ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਵੀਰੇ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਪ੍ਰਦੀਪ ਸਿੰਘ, ਡਿਸਟ੍ਰਿਕਟ ਬਰਨਾਲਾ ਜੀ।
ਠੀਕ ਹੈ, ਪਿੰਡ ਆ ਗਿਆ ਆਪਣਾ?
ਪਿੰਡ ਕੱਟੂ।
ਠੀਕ ਹੈ, ਧਨੌਲੇ ਨਜ਼ਦੀਕ ਆ ਗਿਆ। ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 94655 26360।
ਦੁਬਾਰੇ ਬੋਲਿਓ।
94655 26360।
ਠੀਕ ਹੈ, ਜਿਹੜੇ ਆਪਾਂ ਝੋਟੀ ਦੇਖੀ ਨੇ ਪਲੂਣ, ਇਹ ਕਿੰਨੇ ਟਾਈਮ ਦੀ ਸੂਈ ਵੀ ਹੈ ਜੀ?
ਇਹਨੂੰ ਵੀਰੇ ਹੋ ਗਿਆ ਡੇਢ ਮਹੀਨਾ ਹੋ ਗਿਆ।
ਠੀਕ ਹੈ, ਲਗਭਗ 2 ਮਹੀਨੇ ਤੋਂ ਅੰਦਰ ਅੰਦਰ ਸੂਈ ਵੀ ਆ।
ਦੋ ਦੇ ਲਵੇ ਹੋ ਗਏ।
ਠੀਕ ਹੈ, ਦੁੱਧ ਕਿੰਨਾ ਹੁਣ?
ਦੁੱਧ ਵੀਰੇ ਇਹਦਾ 8 ਕਿਲੋ ਦੁੱਧ ਹੈ।
ਮੰਨ ਕੇ ਚੱਲੀਏ ਵੀ 7 ਕੁ ਨਿਬੜ ਜੂ ਜਾਵਾਂ।
ਸੱਤ, ਹਾਂ, ਆਰਾਮ ਨਾਲ ਚੋਵੇ ਕੋਈ ਲਿਆ ਸਕਦਾ।
ਠੀਕ ਹੈ, ਬੱਚਾ ਮੇਲ ਕਾਫਾ ਕੱਟੇ ਤੇ ਮਿਲ ਜੇ ਵਧੀਆ।
ਹਾਂ ਹਾਂ, ਕੱਟੇ ਤੇ ਮਿਲ ਜੂਗਾ।
ਠੀਕ ਹੈ, ਗੱਭਣ ਤਾਂ ਨਹੀਂ ਹੋਈ ਦੁਬਾਰੇ?
ਨਾ, ਗੱਭਣ ਨਹੀਂ ਹਜੇ ਕਰਾਈ ਹੈਗੀ।
ਠੀਕ ਹੈ, ਤੇ ਮੁੱਲ ਵਾੜੀ ਇਹਦਾ ਕੀ ਰੱਖਿਆ ਆਪਾਂ?
ਮੁੱਲ ਵਾੜੀ ਵੀਰੇ ਇਹਦਾ ਆਪਾਂ 70,000 ਰੁਪਏ ਕਰਦੇ ਹਾਂ।
ਮਾਨਤਨ ਹੋ ਜਾਊਗਾ ਠੀਕ ਹੈ, ਚੋਣ ਚਵਾ ਧਾਰਾ ਧੂਰਾ ਦੇ ਇੱਕ ਨੰਬਰ ਆ।
ਥੋੜਾ ਬੜਾ ਮਾਨਤਾਨ ਕਰ। ਮੈਂ ਕੋਈ ਸੀਲ ਠੰਡੀ, ਸਾਡੇ ਘਰ ਦੀ ਝੋਟੀ ਆ, ਕੋਈ ਇਹੀ ਨਹੀਂ।
ਮੰਨ ਕੇ ਚੱਲੇ ਵੀ ਹੀਟ ਚਾਹੀਏ, ਗੱਭਣ ਹੋਣ ਦੇ ਕਾਬਲ ਆ ਦੁਬਾਰੇ ਹੁਣ।
ਹਾਂ ਹਾਂ, ਹੀਟ ਅਸੀਂ ਲੰਘਾਈ, ਇੱਕ ਇੱਕ ਹੀਟ ਪਹਿਲਾਂ ਲੰਘਾਈ ਅਸੀਂ।
ਮੰਨ ਲਾ 10-15 ਦਿਨ ਟੀਕਾ ਲੈਣ ਦੇ ਕਾਬਲ ਆ ਬਿਲਕੁਲ।
ਹਾਂ ਹਾਂ, ਹੈਗੀ ਆਰਾਮ ਨਾਲ।
ਠੀਕ, ਤੇ ਚੋਣ ਚਵਾ ਦੀ ਇੱਕ ਨੰਬਰ ਆ।
ਮੈਂ ਇੱਕ ਨੰਬਰ ਜਮਾ
70,000 ਚ ਆਏਗਾ, ਇਹਦਾ ਮਾਨਤਨ ਆਪਾਂ ਕਰ ਦਾਂਗੇ।
ਕਰ ਦਿਆਂਗੇ।
ਤੋਰੇ ਬਾਹਰ ਨੂੰ। ਸੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਬੱਚਾ ਇਹਦੇ ਪਿੱਛੇ ਮੇਲ ਕਾਫਾ ਕੱਟਾ ਨਾਲ, 2 ਮਹੀਨਿਆਂ ਤੋਂ ਅੰਦਰ ਦੀ ਸੂਈ ਵੀ ਆ, 8 ਲੀਟਰ ਦੁੱਧ ਆ, ਪਰ ਤੁਸੀਂ 7 ਮੰਨ ਕੇ ਲੈ ਲਿਓ। ਸੋ ਚੰਗੀ ਰਾਜੀ ਸਮੀ ਪੁਲੀ ਵੀ, ਕੱਦ ਕਾਠ ਬਹੁਤ ਆ ਝੋਟੀ ਦਾ, ਪੂਰੀ ਜਿੰਦ ਜਾਨ ਵਾਲੀ ਸਾਫ ਸੁਥਰੀ ਆ। ਸੋ ਲੇਵਾ ਵਗੈਰਾ ਨੇੜੇ ਤੋਂ ਦੇਖ ਸਕਦੇ ਹੋ, ਪੂਰਾ ਸੋਹਣਾ ਸਾਫ ਸੁਥਰਾ, ਕੱਦ ਕਾਠ ਵੀ ਚੰਗਾ, ਮੂੰਹ ਮੱਥਾ। ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਲੇਵਾ, ਥੋੜਾ ਫੋਨ ਨੂੰ ਦੇਖ ਕੇ ਡਰਦੀ ਜੇ ਪਈ ਆ ਝੋਟੀ, ਪਰ ਥਣ ਲੇਵੇ ਸਾਫ ਸੁਥਰੀ ਆ। ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 11 ਵਜੇ ਦੇ ਆਸ-ਪਾਸ ਦਾ ਟਾਈਮ ਆ, ਉਸ ਹਿਸਾਬ ਨਾਲ ਗੈਸ ਕਰ ਲਿਓ। ਤੇ ਪਿੰਡ ਹੈਗਾ ਕੱਟੂ, ਜ਼ਿਲ੍ਹਾ ਬਰਨਾਲੇ ਦਾ ਪਿੰਡ ਆ, ਧਨੌਲੇ ਨਜ਼ਦੀਕ ਆ ਗਿਆ। ਤੇ ਨੰਬਰ ਬੋਲੀ ਬਾਈ ਦੁਬਾਰੇ ਆਪਣਾ।
ਨੰਬਰ ਵੀਰੇ 94655 26360।
ਸੋ 70,000 ਚ ਮਾਨਤਾਨ ਹੋ ਜੀ, ਕਿਸੇ ਵੀਰ ਦੇ ਝੋਟੀ ਪਸੰਦ ਹੋਵੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ।